ਦਿੱਲੀ ਵਾਲਿਆਂ ਨੇ ਤਿੰਨ ਵਾਰ ਮੁੱਖ ਮੰਤਰੀ ਬਣਾਇਆ, ਅਚਾਨਕ ਅੰਦੋਲਨ ਚੋਂ ਫੁੱਟਪਾਥ ਤੇ ਬੈਠੇ ਧਰਨਿਆਂ ਚੱਕ ਕੇ ਤੁਹਾਨੂੰ ਦਿੱਲੀ ਦਾ ਤਾਜ ਭਾਗ ਸੌਂਪਿਆ।
ਹੂੰ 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 ਹੂੰ
ਤੁਸੀਂ ਦਿੱਲੀ ਦੇ ਸੱਚੇ ਪੁੱਤ ਕਿਉਂ ਨਹੀਂ ਬਣੇ?
ਹੂੰ
ਤੁਸੀਂ ਜਿਸ ਧਰਤੀ 'ਚ ਜਨਮੇ ਹੈ, ਹਰਿਆਣੇ ਤੁਹਾਡੀ ਜਨਮ ਭੂਈ ਹੈ, ਤੁਸੀਂ ਹਰਿਆਣੇ ਦੇ ਸੱਚੇ ਪੁੱਤ ਕਿਉਂ ਨਹੀਂ ਬਣੇ?
ਜੀ।
ਤੁਸੀਂ ਉੱਥੇ ਗਾਜ਼ੀਆਬਾਦ ਰਹਿੰਦੇ ਸੀ, ਤੁਸੀਂ ਯੂਪੀ ਦੇ ਸੱਚੇ ਪੁੱਤ ਬਣ ਜਾਂਦੇ।
ਹੂੰ ਹੂੰ
ਤੁਹਾਨੂੰ ਜਿਹੜੇ ਵਿਭਾਗ 'ਚ ਐਡਾ ਬੜਾ ਅਹੁਦਾ ਮਿਲਿਆ ਸੀ, ਤੁਸੀਂ ਉੱਥੇ ਸੱਚੇ ਪੁੱਤ ਬਣ ਜਾਂਦੇ।
ਹੂੰ ਹੂੰ
ਤੁਹਾਨੂੰ ਪੰਜਾਬ ਦਾ ਹੀ ਸੱਚਾ ਪੁੱਤ ਬਣਨ ਦਾ ਇੰਨਾ ਹੇਜ ਕਿਉਂ ਜਾਗਿਆ?
ਹੂੰ
ਇਹ ਤੋਂ ਅਗਲੀ ਲਾਈਨ ਵੀ ਗੌਰ ਕਰੋ ਨਾ।
ਹੂੰ ਹੂੰ
ਅੱਜ ਮੈਂ ਪੰਜਾਬ ਦੀ ਮਿੱਟੀ ਦੀ ਸਹੁੰ ਖਾਂਦਾ ਹਾਂ। ਉਹ ਚੁਟਕਲਾ ਸੁਣਿਆ ਤੁਸੀਂ ਕਿ ਘਰ ਵਾਲਾ ਤੇ ਘਰ ਵਾਲੀ ਦੀ ਲੜਾਈ ਹੋ ਪਈ, ਲੜਾਈ ਇੱਥੋਂ ਤੱਕ ਵੱਧ ਗਈ ਕਿ ਕਹਿੰਦਾ ਵੀ ਹੁਣ ਤਾਂ ਸਹੁੰ ਚੁੱਕਣੀ ਪਊਗੀ।
ਹੂੰ
ਘਰ ਵਾਲੀ ਕਹਿੰਦੀ ਸਹੁੰ ਕੀ ਚੁੱਕਣੀ ਆ, ਮੈਂ ਨਿਬੇੜਦੀ ਆ, ਜੇ ਤੂੰ ਝੂਠਾ ਹੋਵੇਂ ਤੂੰ ਮਰ ਜਾਵੇਂ, ਜੇ ਮੈਂ ਝੂਠੀ ਹੋਵਾਂ ਮੈਂ ਰੰਡੀ ਹੋ ਜਾਵਾਂ।
ਹੂੰ ਹੂੰ
ਦੋਏ ਪਾਸਿਆਂ ਚੋਂ ਮਤਲਬ ਕਿ ਤੂੰ ਹੀ ਮਰੇ। ਅਰਵਿੰਦ ਕੇਜਰੀਵਾਲ ਜੀ ਸਹੁੰ ਵੀ ਚੁੱਕਦੇ ਆ ਤਾਂ ਪੰਜਾਬ ਦੀ ਉਹ ਸਹੁੰ ਚੁੱਕਦੇ ਆ। ਜੇ ਮੇਰੀ ਸਹੁੰ ਵੀ ਝੂਠੀ ਹੋਵੇ ਤਾਂ ਵੀ ਨੁਕਸਾਨ ਪੰਜਾਬ ਦਾ, ਊਂ ਵੀ ਪੰਜਾਬ ਦਾ ਨੁਕਸਾਨ।
ਹੂੰ ਹੂੰ।
ਕਮਾਲ ਆ ਬਈ, ਇਹੋ ਜਿਹੇ ਪੁੱਤ ਸਾਨੂੰ ਨਹੀਂ ਚਾਹੀਦੇ ਜਨਾਬ।